ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਨਵੇਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਪਿੰਡ ਬੱਤੀ ਬੰਦ ਹੋ ਗਈ ਆ। ਪਤਾ ਨਹੀਂ ਕਿਹੜੇ ਟਾਈਮ ਦੀ ਬੱਤੀ ਬੰਦ ਕੀਤੀ ਅੱਜ। ਹੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਮੇਨ ਰੋਡ ਤੇ। ਆਪਾਂ ਚੱਲੇ ਗੁਰੂ ਘਰੇ ਦਰਸ਼ਨ ਕਰਨ ਵਾਸਤੇ। ਆ ਗਏ ਆਪਾਂ ਮੇਨ ਰੋਡ ਤੇ। ਆ ਵੇਖਿਆ ਜਾਵੇ ਤੇ ਰੋਡ ਤੇ ਕਾਫੀ ਹਨੇਰਾ ਵਾ। ਤੇ ਆਪਾਂ ਡਾਕਟਰ ਤੱਕ ਪਹੁੰਚ ਗਏ ਹਾਂ। ਬੰਦ ਆ, ਲੋਕੀ ਇੱਕ ਦੂਜੇ ਨੂੰ ਓਵਰਟੇਕ ਕਰਦੇ ਹੋਏ ਜਾਈ ਜਾਂਦੇ ਨੇ, ਜਾਈ ਜਾਂਦੇ ਨੇ, ਜਾਈ ਜਾਂਦੇ। ਲੋ ਵੀ ਮਿੱਤਰੋ, ਫਾਟਕ ਤੇ ਕਾਫੀ ਜਾਮ ਲੱਗਾ ਆ। ਤੇ ਲਾਈਟ ਮਜੀਠੇ 'ਚ ਵੀ ਆ, ਬੱਤੀ ਬੰਦ ਹੀ ਪਈ ਹੋਈ ਆ। ਆਪਾਂ ਆ ਗਏ ਮਜੀਠੇ ਗੇਟ ਤੇ। ਲੱਗਦਾ ਲਾਈਟ ਮਜੀਠੇ ਵਿੱਚ ਵੀ ਬੰਦ ਹੀ ਆ। ਅੱਜ ਲਾਈਟ ਕਿਉਂ ਬੰਦ ਹੋ ਗਈ ਬਾਰ ਬਾਰ? ਚਲੋ ਕੋਈ ਨੀ, ਚੱਲਦੇ ਆ ਅੱਗੇ, ਵੇਖਦੇ ਗਾੜੀ ਜਾ ਕੇ ਕੀ ਬਣਦਾ। ਓਕੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਮਜੀਠੇ ਥਾਣੇ ਦੇ ਕੋਲ। ਇੱਥੋਂ ਹੀ ਆਪਾਂ ਮੁੜ ਜਾਣਾ ਸੱਜੇ ਹੱਥ ਨੂੰ ਇਸ ਟਾਈਮ ਦੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਮਜੀਠੇ ਬਿਜਲੀ ਘਰ ਦੇ ਕੋਲ। ਪਰ ਉਧਰ ਲਾਈਟ ਚੱਲਦੀ ਪਈ ਹੈ। ਆਹ ਬਿਜਲੀ ਘਰੇ ਵੀ ਚੱਲਦੀ ਪਈ ਹੈ, ਇੱਧਰ ਵੀ ਚੱਲਦੀ ਪਈ ਏ। ਠੰਡ ਹੋ ਗਈ ਲੋ। ਚਲੋ ਵੇਖਦੇ ਗਾੜੀ ਜਾ ਕੇ ਕੀ ਬਣਦਾ ਵਾ। ਲਓ ਜੀ ਮਿੱਤਰੋ, ਆਪਾਂ ਆ ਗਏ ਹਾਂ ਗੁਰਦੁਆਰਾ ਬਾਬਾ ਭਾਈ ਸ਼ਾਲੋ ਜੀ ਦੇ ਰੋਡ ਤੇ। ਥੋੜ੍ਹੇ ਟਾਈਮ ਨੂੰ ਆਪਾਂ ਪਹੁੰਚ ਜਾਣਾ ਗੁਰੂ ਘਰੇ। ਬਾਬਾ ਭਾਈ ਸ਼ਾਲੋ ਜੀ। ਆਪਾਂ ਆ ਗਏ ਹਾਂ ਗੁਰੂ ਘਰ ਬਾਬਾ ਭਾਈ ਸ਼ਾਲੋ ਜੀ। ਕਰੋ ਦਰਸ਼ਨ ਗੁਰਦੁਆਰਾ ਬਾਬਾ ਭਾਈ ਸ਼ਾਲੋ ਜੀ। ਲੋ, ਆਪਾਂ ਲੱਗੇ ਲਓ ਵੀ ਮਿੱਤਰੋ, ਆਪਾਂ ਵਾਪਸੀ ਪਾ ਲਈ, ਘਰ ਨੂੰ ਚੱਲੇ। ਆਪਾਂ ਮਜੀਠੇ ਬਾਜ਼ਾਰ 'ਚ ਕੁਝ ਖਾ ਕੇ ਜਾਂਦੇ, ਨਾਲ ਮੈਡੀਸਨ ਲੈ ਕੇ ਜਾਣੀ ਪੈਣੀ ਆ, ਸਰੀਰ ਥੋੜ੍ਹਾ ਠੀਕ ਨਹੀਂ ਉਹਦੇ ਕਰਕੇ। ਚਲੋ। ਆਪਾਂ ਤੁਰ ਪਏ ਹਾਂ ਮਜੀਠੇ ਨੂੰ, ਬੱਸ ਸਟੈਂਡ ਨੂੰ। ਹਾਂ, ਇਸ ਵੇਲੇ ਕਾਫੀ ਹਨੇਰਾ ਹੋ ਗਿਆ, ਦਿਨ ਛੋਟੇ ਕਾਫੀ ਹੋ ਗਏ ਨੇ। ਪਰ ਇੱਥੇ ਲਾਈਟ ਦਾ ਹੈਗਾ ਨਾ, ਲਾਈਟਾਂ ਦਾ ਨਹੀਂ ਫੁੱਲ ਬੜੀ ਹੈਗੀ ਚੱਲਦੀ, ਜਗਦੀਆਂ ਨਹੀਂ ਬੱਤੀਆਂ। ਪਰ ਦਫਾ ਹੋਵੇ, ਆਪਾਂ ਨੂੰ ਕੀ ਆ। ਦੇਖਦਾ ਹੀ ਪਿਆ ਜਿੰਨਾ ਕੁ ਉਹਦੇ ਹਿਸਾਬ ਨਾਲ ਚੱਲੀ ਜਾਂਦੀ ਆ। ਬਾਕੀ ਰੱਬ ਰਾਖਾ, ਜੋ ਕਰਨਾ ਉਹਦੀ ਮਰਜ਼ੀ, ਆਪਾਂ ਕੀ ਕਹਿ ਸਕਦੇ ਆ। ਬਾਜ਼ਾਰ ਦੇ ਅੰਦਰ ਹੋ ਗਏ ਆ ਜੀ। ਆਹ ਆਪਾਂ ਚੱਲੇ ਆ ਬਾਜ਼ਾਰ ਦੇ। ਇੱਥੇ ਥੋੜ੍ਹਾ ਜਿਹਾ ਬਚ ਕੇ ਰਹਿਣਾ ਪੈਂਦਾ ਵਾ, ਜਦੋਂ ਬਾਕੀ ਬਹੁਤ ਆਉਂਦੇ ਨੇ। ਅੱਜ ਇੱਥੇ ਨਾ ਜ਼ਿਆਦਾ ਮਜੀਠਾ ਬੰਦ ਆ, ਕਿਉਂਕਿ ਸੰਡੇ ਲਾਸਟ ਮਹੀਨੇ ਦਾ ਲਾਸਟ ਆ ਗਿਆ ਨਾ, ਇਸ ਕਰਕੇ ਅੱਜ ਦੇ ਦਿਨ ਸਾਰੀ ਮਾਰਕੀਟਾਂ ਨੇ ਅੱਧੇ ਨਾਲੋਂ ਜ਼ਿਆਦੀਆਂ ਬੰਦ ਵਾ। ਲਾਸਟ ਸੰਡੇ ਬੰਦ ਰੱਖਦੇ ਆ, ਇਸ ਕਰਕੇ। ਆ ਵੀ ਮਿੱਤਰੋ, ਆਪਾਂ ਖਾ ਪੀ ਕੇ ਤੁਰ ਪਏ ਆ ਮਜੀਠੇ ਤੋਂ ਵਾਪਸ ਘਰ ਨੂੰ। ਮੌਸਮ ਬਹੁਤ ਠੰਡਾ ਹੋਈ ਜਾਂਦਾ ਪਿਆ ਏ, ਕੀ ਕਰ ਸਕਦੇ ਆ। ਚਲੋ ਕੋਈ ਨਹੀਂ, ਘਰੇ ਤੇ ਜਾਣਾ ਜਾਣਾ। ਲਓ ਮਿੱਤਰੋ, ਆਪਾਂ ਪਹੁੰਚ ਗਏ ਹਾਂ ਮਜੀਠੇ ਮੰਡੀ ਦੇ ਕੋਲ। ਬਹੁਤ ਹਨੇਰਾ ਹੋ ਗਿਆ ਪਰ ਸਾਡਾ ਇੰਨੀ ਰੁਕਿਆ ਬਿਨਾਂ ਬਾਕੀ ਲਾਜ ਨਾਲ ਜਾਓਗੇ ਠੀਕ ਆ, ਤੇ ਠੀਕ ਆ। ਉਹ ਹੁਣ ਆਪਾਂ ਲੰਘਦੇ ਪਏ ਆ ਮਜੀਠਾ ਗੇਟ ਤੋਂ, ਸਾਹਮਣੇ ਆ ਗਿਆ ਫਾਟਕ। ਫੇਰ ਆਪਾਂ ਪਹੁੰਚ ਗਏ ਆ ਫਾਟਕ ਤੇ, ਲਾਈਟ ਹੌਲੀ ਕਰ ਲਾਂ। ਆਹ ਆ ਗਏ ਹਾਂ ਮਜੀਠੇ ਫਾਟਕ ਤੇ। ਤੇ ਕੰਮ ਕੀਤਾ ਨਾ ਕੀਤਾ ਇੱਕ ਬਰਾਬਰ ਆ, ਕਿਉਂਕਿ ਥੋੜ੍ਹੇ ਟਾਈਮ ਬਾਅਦ ਇੱਥੇ ਫੇਰ ਇੱਕ ਤੇ ਕਾਫੀ ਹੈ ਇੱਥੇ। ਉਹ ਕਾਲੀ ਅੱਖ ਵਾਲੀ ਕਿਸੇ ਤੇ ਵੱਜੇਗੀ। ਆਹ ਲਓ ਜੀ, ਆਪਾਂ ਨਾਲ ਦੇ ਪਿੰਡ ਪਹੁੰਚ ਚੱਲੇ ਹਾਂ। ਉਹ ਥੋੜ੍ਹੀ ਦੇਰ ਬਾਅਦ ਘਰੇ ਪਹੁੰਚ ਜਾਣਾ, ਘਰੇ ਪਹੁੰਚ ਜਾਣਾ।